ਉਹ ਆਈਵੀਐਫ ਸੈਂਟਰਾਂ ਵਿੱਚ ਸਾਡੇ ਨੌਜਵਾਨਾਂ ਦੇ ਨਹੀਂ ਪੈ ਰਹੇ ਸਪਰਮਸ, ਫਿਰ ਬਾਹਰੋਂ ਹੀ ਆ ਕੇ ਲਏ ਜਾ ਰਹੇ ਨੇ। ਦਾ ਮਤਲਬ ਹੈ ਸਾਡੇ ਤਾਂ ਜੈਨੇਟਿਕ ਚੇਂਜ ਹੀ ਹੋ ਗਈ। ਉੱਤੋਂ ਜ਼ਬਾਨ ਗਈ, ਉੱਤੋਂ ਜ਼ਮੀਨ ਗਈ। ਇਹ ਸਾਰਾ ਕੁਝ ਐਗਜ਼ੈਕਟ ਪਿਕਚਰ ਫਿੱਟ ਕਰਕੇ ਦੇਖਿਓ ਕਿ ਸਾਡੇ ਜਦੋਂ ਬਾਹਰ ਜਾ ਰਹੇ ਨੇ ਤਾਂ ਕੀ ਉਹ ਗੋਰਿਆਂ ਨੂੰ ਆਪਣੇ Sperm ਦੇ ਰਹੇ ਨੇ ਕਿ ਸਾਡਾ ਆਵੇ? ਉਸ ਬਾਅਦ ਚ ਕਹਿ ਦਿੰਦੇ ਆ ਸਾਡੇ ਪ੍ਰਵਾਸੀ ਬਾਹਰ ਗਏ ਨੇ ਜੀ, ਉਹ ਉਹ ਵੀ ਤਾਂ ਗਏ ਹੀ ਨੇ। ਉਹਦੇ ਤੇ ਇਹਦੇ ਜਾਣ 'ਚ ਬਹੁਤ ਫਰਕ ਜੇ। ਬਿਹਾਰ ਖਾਲੀ ਨਹੀਂ ਹੋਇਆ, ਯੂਪੀ ਖਾਲੀ ਨਹੀਂ ਹੋਇਆ, ਉਹ ਉੱਥੇ ਪ੍ਰਫੁੱਲਿਤ ਹੋ ਰਿਹਾ। ਉਹਨਾਂ ਦੀ ਜ਼ਬਾਨ ਵੀ ਹੈ, ਉਹਨਾਂ ਦੇ ਟੱਬਰ ਵੀ ਨੇ, ਉਹਨਾਂ ਦੇ ਘਰ-ਬਾਰ ਵੀ ਨੇ, ਪਰ ਇੱਥੇ ਵੀ ਨਾਲ ਹੈ। ਜਿੰਨਾ ਪ੍ਰਵਾਸੀ ਇੱਥੇ ਆ ਰਿਹਾ, ਉਹ ਸਾਰੇ ਦੇ ਸਾਰੇ ਹੌਲੀ-ਹੌਲੀ ਆਪਣੀ ਜ਼ਬਾਨ ਲੈ ਕੇ ਆ ਰਹੇ ਨੇ। ਕੋਈ ਅਮਰੀਕਾ ਗਿਆ ਤੇ ਉਹਨੇ ਕਿਹਾ ਜੀ ਮੈਂ ਪੰਜਾਬੀ ਹਾਂ ਤੇ ਹੁਣ ਸਾਰਾ ਇੱਥੇ ਅਮਰੀਕਾ ਪੰਜਾਬੀ ਬੋਲੇਗਾ। ਇਸ ਤਰ੍ਹਾਂ ਦਾ ਦੇਖਿਆ ਵੀ ਉਹਨਾਂ ਦੀ ਆਪਣੀ ਜ਼ਬਾਨ ਕਿਤੇ ਗਰਕ ਗਈ ਹੋਏ, ਖਤਮ ਹੋ ਗਈ ਹੋਏ? ਤੁਸੀਂ ਅੱਜ ਗੱਲ ਕਰੋਗੇ, ਰੇਹੜੀ ਤੇ ਗੱਲ ਆਏਗਾ, ਦੇਖੋ ਸਾਡੇ ਹੀ ਬੰਦੇ ਉਹਦੇ ਨਾਲ ਵਾਪਸ ਹਿੰਦੀ ਬੋਲਣਾ ਸ਼ੁਰੂ ਹੋ ਜਾਂਦੇ ਨੇ। ਜਿਹੜੇ ਬਾਹਰੋਂ ਆਉਂਦੇ ਨੇ, ਸਾਡੀ ਜ਼ਮੀਨ ਵੀ ਖੁੱਸਦੀ ਜਾਂਦੀ ਜੇ, ਸਾਡੀ ਜ਼ਬਾਨ ਵੀ ਖੁੱਸਦੀ ਜਾਂਦੀ ਜੇ। ਪੰਦਰਾਂ ਸਾਲਾਂ ਬਾਅਦ ਤੁਹਾਨੂੰ ਪੰਜਾਬ ਨਹੀਂ ਜੇ ਲੱਭਣਾ।
ਸਾਡੇ ਨਾਲ ਹਾਜ਼ਰ ਨੇ Dr. Harshinder Kaur Patiala ਜੀ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ, ਤੇ ਸਾਰੇ ਸੁਣਨ ਵਾਲਿਆਂ ਨੂੰ ਵੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ। ਇੱਕ ਪਾਸੇ ਤੇ ਚਲੋ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਰੋਕ ਰੋਕਥਾਮ ਤੇ ਜ਼ੋਰ ਨਹੀਂ ਦਿੱਤਾ ਜਾ ਰਿਹਾ, ਇਲਾਜ ਹੁੰਦਾ ਨਹੀਂ। ਜਦੋਂ ਅਸੀਂ ਇੱਕ ਵੱਡੀ ਭਿਆਨਕ ਬਿਮਾਰੀ ਨਾਲ ਪੰਜਾਬ ਜੂਝ ਰਿਹਾ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਕਹਿ ਸਕਦੇ ਹਾਂ, ਉਹ ਹੈ ਨਸ਼ੇ ਦੀ ਦਲਦਲ। ਨਸ਼ਾ ਜਿਹੜਾ ਉਹ ਸਰਕਾਰੀ ਪੱਧਰ ਤੇ ਵੀ ਤੇ ਗੈਰ ਸਰਕਾਰੀ ਪੱਧਰ ਤੇ ਵੀ ਰੋਕਥਾਮ ਦੀਆਂ ਰੈਲੀਆਂ ਹੁੰਦੀਆਂ, ਸਹੁੰਆਂ ਚੁਕਾਈਆਂ ਜਾਂਦੀਆਂ, ਪੁਲਿਸ ਨਿੱਤ ਦਿਹਾੜੇ ਪਰਚੇ ਦਰਜ ਕਰਦੀ ਹੈ ਕਿ ਅੱਜ ਇੱਥੋਂ ਅਸੀਂ ਬਰਾਮਦ ਕਰ ਲਿਆ। ਇਸ ਦੇ ਬਾਵਜੂਦ ਜਿਹੜੀ ਡਰੱਗ ਦੀ ਬਿਮਾਰੀ ਹੈ ਉਹ ਪੰਜਾਬ ਦੀ ਜਵਾਨੀ ਨੂੰ ਅੱਜ ਵੀ ਉਸੇ ਤਰ੍ਹਾਂ ਹੀ ਖਾਈ ਜਾ ਰਹੀ ਹੈ, ਕੋਈ ਬਹੁਤਾ ਫਰਕ ਨਹੀਂ ਦਿਖਦਾ।
ਦੇਖੋ, ਹੁਣ ਇੱਕ ਹੋਰ ਹੋਕਾ ਮਿਲਿਆ ਵੀ ਤੁਸੀਂ ਰਾਖੀ ਵੀ ਆਪਣੀ ਆਪ ਹੀ ਕਰਨੀ ਹੈ, ਤੁਸੀਂ ਡਰੱਗਸ ਵੀ ਆਪ ਹੀ ਤੁਸੀਂ ਬਚਣਾ, ਉਹਨਾਂ ਦੀ ਡਰੱਗਸ ਵਾਲਿਆਂ ਲਈ ਵੀ ਅਸੀਂ ਆਪ ਹੀ ਮਤਲਬ ਸਭ ਕੁਝ ਉਹਦੇ ਲਈ ਵੀ ਕਰਨਾ।
ਹੂੰ
ਤਾਂ ਜੇ ਸਾਰਾ ਕੁਝ ਯਾਨੀ ਫਿਰ ਸਰਕਾਰ ਦੇ ਕੋਲ ਹੁੰਦਾ ਕੀ ਹੈ? ਜੇ ਅਸੀਂ ਆਪਣੀ ਰਾਖੀ ਵੀ ਅਸੀਂ ਆਪ ਕਰਨੀ ਹੈ ਕਿ ਪੁਲਿਸ ਸਾਰੀ ਉਹਨਾਂ ਦੇ ਮਗਰ ਹੈ ਉਹਨਾਂ ਨੂੰ ਬਚਾਉਣ ਲਈ, ਤੇ ਜੇ ਡਰੱਗਸ ਵਾਲਿਆਂ ਨੂੰ ਫੜਨਾ ਵੀ ਅਸੀਂ ਹੀ ਹੈ, ਰੋਕਣਾ ਵੀ ਅਸੀਂ ਹੀ ਹੈ, ਤਾਂ ਫਿਰ ਸਰਕਾਰ ਦੇ ਲਈ ਮਤਲਬ ਅਸੀਂ ਟੈਕਸ ਕਿਸ ਲਈ ਦੇ ਰਹੇ ਹਾਂ?
ਹੂੰ
ਕਿ ਤੁਹਾਡੀਆਂ ਕਾਰਾਂ ਚੱਲਦੀਆਂ ਰਹਿਣ, ਪੈਟਰੋਲ ਚੱਲਦੇ ਰਹਿਣ, ਜਹਾਜ਼ਾਂ ਦੇ ਝੂਟ ਝੂਟੇ ਚੱਲਦੇ ਰਹਿਣ, ਜਾਂ ਫਿਰ ਤੁਹਾਡੀ ਸੁਰੱਖਿਆ ਲਈ ਸਾਰੇ ਦਾ ਸਾਰਾ ਇਹ ਦਾਰੋ ਮਦਾਰ ਉਧਰ ਨੂੰ ਤੁਰ ਜਾਏ?
ਹੂੰ
ਕਿ ਟੈਕਸ ਅਸੀਂ ਇਸੇ ਚੀਜ਼ ਲਈ ਭਰ ਰਹੇ ਹਾਂ?
ਹੂੰ
ਸਾਡੀ ਟੈਕਸ ਦੇਣ ਦਾ ਮਤਲਬ ਦੋ ਹੀ ਚੀਜ਼ਾਂ ਹੁੰਦੀਆਂ ਕਿ ਤੁਹਾਨੂੰ ਮੁਫਤ ਵਿੱਦਿਆ ਜਿਹੜੀ ਕਿ ਬਹੁਤ ਚੋਟੀ ਦੀ ਹੋਏ ਤੇ ਮੁਫਤ ਇਲਾਜ ਜਿਹੜਾ ਚੋਟੀ ਦਾ ਹੋਵੇ, ਦੋ ਚੀਜ਼ਾਂ ਦੀ ਜ਼ਿੰਮੇਵਾਰੀ ਸਰਕਾਰ ਨੇ ਚੱਕਣੀ ਹੁੰਦੀ ਹੈ।
ਹੂੰ ਹੂੰ
ਬਾਕੀ ਤਾਂ ਤੁਸੀਂ ਸਾਰਾ ਕੁਝ ਆਪਣਾ ਕਰੀ ਹੋਈ ਜਾਂਦੇ ਹੋ।
ਹੂੰ
ਅਸੀਂ ਟੈਕਸ ਤਾਂ ਹਰ ਚੀਜ਼ ਤੇ ਦੇ ਰਹੇ ਹਾਂ, ਪਰ ਮੈਨੂੰ ਤੁਸੀਂ ਦੱਸੋ ਦਿਲ ਤੇ ਹੱਥ ਰੱਖ ਕੇ, ਤੁਸੀਂ ਅੱਜ ਸਰਕਾਰੀ ਸਕੂਲ 'ਚ ਆਪਣਾ ਬੱਚਾ ਪਾਓਗੇ ਪੜ੍ਹਨ ਨੂੰ?
ਹੂੰ
ਤੁਹਾਨੂੰ ਲੱਗ ਰਿਹਾ ਵੀ ਉਹ ਵਾਲਾ ਮਿਆਰ ਬਣ ਚੁੱਕਾ? ਤਾਂ ਫਿਰ ਜੇ ਅਸੀਂ ਆਪ ਅੱਜ ਉਸ ਪਾਸੇ ਵੱਲ ਨੂੰ ਮੂੰਹ ਵੀ ਨਹੀਂ ਕਰ ਰਹੇ ਤੇ ਹਰ ਚੀਜ਼ 'ਚ ਹੀ ਜੇ ਸਾਨੂੰ ਟੈਕਸ ਹੀ ਟੈਕਸ ਦੇਈ ਜਾ ਰਹੇ ਹਾਂ, ਤੇ ਜੇ ਅੱਗੋਂ ਫਿਰ ਅਸੀਂ ਜੁਰਮ ਵੀ ਆਪ ਹੀ ਰੋਕਣਾ, ਅਸੀਂ ਨਸ਼ਾ ਵੀ ਆਪ ਹੀ ਰੋਕਣਾ, ਨਸ਼ੇ ਦੇ ਸੁਦਾਗਰ ਵੀ ਅਸੀਂ ਹੀ ਫੜਨੇ ਆ, ਸਾਡੇ ਹੀ ਪਿੰਡਾਂ ਵਾਲਿਆਂ ਨੇ ਉੱਥੇ ਜਾ ਕੇ ਰੋਕੇ ਲਾਣੇ ਆ, ਤਾਂ ਸਰਕਾਰ ਕਿਸ ਲਈ ਹੈ ਫਿਰ?
ਹੂੰ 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 ਹੂੰ
ਤਾਂ ਫਿਰ ਕੋਈ ਕਾਰਨ ਸਮਝ ਤਾਂ ਆਵੇ, ਸਰਕਾਰ ਹੈ ਕੀ ਕੀ ਕਰਨ ਲਈ?
ਸਰਕਾਰ ਦੀ ਨਜ਼ਰ ਦੇ ਵਿੱਚ, ਪ੍ਰਚਾਰ ਦੇ ਵਿੱਚ ਜਿਹੜੇ ਡਰੱਗ ਕਰਦੇ ਆ ਨਾ, ਉਹਨਾਂ ਨੂੰ ਮਰੀਜ਼ ਦੱਸਦੀ ਹੈ ਸਰਕਾਰ ਕਿ ਮਰੀਜ਼ ਆਪਾਂ ਇਹਨਾਂ ਨੂੰ ਠੀਕ ਕਰਨਾ ਹੈ, ਮੁੱਖ ਧਾਰਾ 'ਚ ਲੈ ਕੇ ਆਉਣਾ ਹੈ। ਪਤਾ ਤਾਂ ਉਦੋਂ ਲੱਗ
ਪਰ ਵੰਡਣ ਵਾਲਿਆਂ ਦੇ ਵਿੱਚ ਮੈਂ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਸੀ ਜਦੋਂ ਮੈਂ ਉਹਦੇ ਵਿੱਚ ਸ਼ਾਮਲ ਸੀ, ਉਹ ਗਵਰਨਰ ਸਾਹਿਬ ਤਾਂ ਕਹਿੰਦੇ ਜੀ ਇਹ ਤਿੱਕੜੀ ਤੋੜ ਦਿਓ।
ਹਾਂਜੀ ਜੀ
ਤਿੱਕੜੀ ਦੇ ਵਿੱਚ ਪਹਿਲਾਂ ਉਹਨਾਂ ਨੇ ਕਿਹਾ ਸਿਆਸਤਦਾਨ, ਦੂਜਾ ਉਹਨਾਂ ਨੇ ਕਿਹਾ ਆ ਮਤਲਬ ਉਹਨਾਂ ਨੇ ਕਿਹਾ ਪੋਲੀਟੀਸ਼ਨ ਨੇ, ਦੂਜਾ ਪੁਲਿਸ ਕਿਹਾ, ਤੀਜਾ ਪ੍ਰਸ਼ਾਸਨ।
ਹੂੰ ਹੂੰ
ਮੈਂ ਤਾਂ ਕਿਹਾ ਨਹੀਂ, ਉਹਨਾਂ ਦੀ ਵਰਡਿੰਗ ਹੈ ਇਹ ਤਿੰਨ।
ਹੂੰ
ਜੇ ਉਹ ਕਹਿ ਰਹੇ ਨੇ ਵੀ ਇਹ ਤਿੱਕੜੀ ਤੋੜ ਦਿਓ ਤੇ ਨਸ਼ਾ ਕੰਟਰੋਲ ਆ ਜਾਏਗਾ, ਤੇ ਉਸ ਪੱਧਰ ਤੇ ਯਾਨੀ ਉਹ ਮਾਨਯੋਗ ਗਵਰਨਰ ਸਾਹਿਬ ਜੇ ਕਹਿੰਦੇ ਹੋਣਗੇ ਦਾ ਮਤਲਬ ਉਹਨਾਂ ਨੂੰ ਪਤਾ ਤਾਂ ਅੰਦਰ ਖਾਤੇ ਸਾਰਾ ਹੋਏਗਾ।
ਹੂੰ ਹੂੰ ਹੂੰ
ਤੇ ਫਿਰ ਉਹ ਤਿੱਕੜੀ ਦੇ ਵਿੱਚ ਨਾ ਤੁਸੀਂ ਆਏ ਨਾ ਮੈਂ ਆਏ, ਅਸੀਂ ਤਾਂ ਸਧਾਰਨ ਬੰਦੇ ਆ, ਹੁਣ ਤਾਂ ਆਪਣੇ ਆਪ ਨੂੰ ਆਮ ਵੀ ਨਹੀਂ ਕਿਹਾ ਜਾ ਸਕਦਾ।
ਹੂੰ ਹੂੰ <laughs> ਹੂੰ
ਤਾਂ ਫਿਰ ਉਹ ਤਿੱਕੜੀ ਜਦੋਂ ਤੱਕ ਵਿੱਚ ਇਨਵੋਲਵਡ ਹੋਏ ਨਸ਼ੇ, ਤੁਸੀਂ ਤੇ ਮੈਂ ਕੀ ਰੋਕਣੇ ਨੇ?
ਹੂੰ ਹੂੰ ਇੱਕ ਤੁਸੀਂ ਖੁਦ ਬਹੁਤਾ ਸਮਾਂ ਸਰਵਿਸ ਸੇਵਾ ਦਿੱਤੀ ਹੈ, ਅੱਜ ਵੀ ਗੱਲ ਵੀ ਕਰਦੇ ਹੋ, ਇਲਾਜ ਵੀ ਕਰਦੇ ਹੋ। ਹਸਪਤਾਲਾਂ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਜਿਹੜੇ ਡੀ ਐਡਿਕਸ਼ਨ ਸੈਂਟਰ ਖੁੱਲ੍ਹੇ ਹੈ, ਉਹਨਾਂ ਦਾ ਹਾਲ ਠੀਕ ਹੈ ਜਾਂ ਮਾੜਾ ਹਾਲ ਹੈ?
ਮਾੜਾ ਹਾਲ ਹੈ। ਬਸ ਇਸ ਤੋਂ ਵੱਧ ਨਾ ਪੁੱਛਿਓ, ਕਿਉਂਕਿ ਮੈਂ ਦੱਸ ਨਹੀਂ ਸਕਦੀ ਕਿਸ ਤਰੀਕੇ ਦਾ ਉਹਨਾਂ ਨਾਲ ਹਾਲ ਕੀਤਾ ਜਾਂਦਾ ਤੇ ਕਿੰਨੇ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਹਾਂਜੀ ਇਹਨਾਂ ਨੇ ਡਰੱਗਸ ਛੱਡੀਆਂ ਤੇ ਅਸੀਂ ਸਮਾਜ ਵਿੱਚ ਉਹਨਾਂ ਨੂੰ ਉਹੀ ਇੱਜ਼ਤ ਦੇ ਸਕੇ ਤੇ ਉਹ ਵਾਪਸ ਇੱਕ ਨਾਰਮਲ ਜ਼ਿੰਦਗੀ ਨੋਰਮ ਮਤਲਬ ਜੀ ਸਕ ਰਹੇ ਨੇ ਇੱਜ਼ਤ ਮਾਣ ਦੇ ਨਾਲ, ਉਂਗਲਾਂ ਤੇ ਗਿਣਨ ਵਾਲੇ ਹੋਣਗੇ।
ਹੂੰ ਹੂੰ
ਵਰਨਾ ਤਾਂ ਮੈਜੋਰਿਟੀ ਜੋ ਕਿ ਅੰਕੜੇ ਬੋਲਦੇ ਨੇ ਕਿ ਵਾਪਸ ਡਰੱਗਸ ਵੱਲ ਜਾਂਦੇ ਨੇ ਕਿਉਂਕਿ ਸਮਾਜ ਅਪਣਾਉਂਦਾ ਨਹੀਂ।
ਹੂੰ
ਤੇ ਅਸੀਂ ਸਗੋਂ ਉੱਥੇ ਇੱਕ ਨਸ਼ਾ ਛੱਡ ਕੇ ਦੂਜੇ ਨਸ਼ੇ ਨੂੰ, ਮੈਡੀਕਲ ਨਸ਼ੇ ਵੱਲ ਨੂੰ ਉਹਨਾਂ ਨੂੰ ਲਾ ਦਿੰਦੇ ਹਾਂ।
ਹੂੰ
ਤਾਂ ਉਹਨਾਂ ਨੂੰ ਜੇ ਅਸੀਂ ਕੰਮਕਾਰ ਵੱਲ ਸੀ, ਜਿਹੜੀ ਮੇਨ ਹੁੰਦਾ ਕੀ ਹੁੰਦਾ ਨਸ਼ੇ ਨੂੰ ਕੰਟਰੋਲ ਕਰਨਾ, ਕਿ ਉਹ ਬੱਚਾ ਪਹਿਲਾਂ ਕਿਉਂ ਗਿਆ, ਕਿ ਇਸ ਪਹਿਲੂ ਤੇ ਨਜ਼ਰ ਕਿਸੇ ਨੇ ਪਾਇਆ, ਕਿਉਂ ਆਖਰ ਉਹਨੂੰ ਮਜਬੂਰ ਹੋਣਾ ਪਿਆ ਉਸ ਪਾਸੇ ਵੱਲ ਜਾਣ ਨੂੰ, ਕਿ ਉਹਨੂੰ ਅੱਗੇ ਕੰਮਕਾਰ ਨਹੀਂ ਸੀ ਦਿਸ ਰਿਹਾ, ਕਿ ਮਾਲੀ ਹਾਲਤ ਬਹੁਤ ਮਾੜੀ ਸੀ, ਜਾਂ ਕੋਈ ਸੋਸ਼ਲ ਪ੍ਰੈਸ਼ਰ ਉਹਦੇ ਉੱਤੇ ਪੈ ਰਿਹਾ ਸੀਗਾ, ਪੀਅਰ ਪ੍ਰੈਸ਼ਰ ਸੀ, ਕੀ ਸੀ ਆਖਰ?
ਹੂੰ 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 ਹੂੰ
ਜੇ ਅਸੀਂ ਉਸ ਦੇਸ਼ ਉੱਥੇ ਨਹੀਂ ਅਸੀਂ ਉਹਨੂੰ ਟੋਕ ਸਕੇ, ਰੋਕ ਸਕੇ, ਦਾ ਮਤਲਬ ਹੈ ਉਹ ਤਾਂ ਫਿਰ ਅੱਗੋਂ ਤੁਰੀ ਜਾਣਾ, ਸਿਲਸਿਲਾ ਰੁਕਣਾ ਨਹੀਂ। ਕਿਉਂ ਸਾਡੇ ਹੋਸਟਲਾਂ ਵਿੱਚ ਕੁੜੀਆਂ ਕਹਿੰਦੀਆਂ ਨੇ ਮਿਸਡ ਕਾਲ ਕਰੋ ਤੇ ਸਾਡੇ ਕੋਲ ਨਸ਼ਾ ਪਹੁੰਚ ਜਾਂਦਾ।
ਹੂੰ
ਆਖਰ ਜੇ ਉਹਨਾਂ ਨੂੰ ਪਤਾ, ਮੈਨੂੰ ਪਤਾ ਲੱਗ ਗਿਆ, ਤੁਹਾਨੂੰ ਪਤਾ ਲੱਗ ਗਿਆ, ਬਸ ਇੱਕ ਪੁਲਿਸ ਨੂੰ ਹੀ ਨਹੀਂ ਪਤਾ ਲੱਗਦਾ।
ਹੂੰ
ਇਹਦਾ ਮਤਲਬ ਹੈ ਪਤਾ ਤਾਂ ਸਭ ਨੂੰ ਹੈ, ਪਰ ਜੇ ਰੋਕਣਾ ਹੋਏ ਤਾਂ ਸਕਿੰਟ ਹੀ ਲੱਗ ਸਕਦਾ। ਫਿਰ ਅਸੀਂ ਵੱਡੇ ਉਹ ਜਿਹੜੇ ਅਸਲ ਵਿੱਚ ਫੜਨ ਵਾਲੇ ਗੁਰਗੇ, ਹੁਣ ਉਹਦੇ ਵਿੱਚ ਤੁਸੀਂ ਨਾਮ ਲੈ ਦਿੰਦੇ ਹੋ ਜੀ ਆਹ ਪੁਲਿਸ ਵਾਲਾ ਵਿੱਚ ਇਨਵੋਲਵਡ, ਸਿੱਧਾ ਲੱਭ ਗਿਆ, ਉਹ ਸਾਹਮਣੇ ਸਰੇਆਮ ਹਾਈ ਕੋਰਟ 'ਚ ਫਿਰਦਾ ਦਿਖ ਜਾਂਦਾ, ਪਰ ਇਹਨਾਂ ਤੋਂ ਫੜਿਆ ਨਹੀਂ ਜਾਂਦਾ, ਇਹਨਾਂ ਨੂੰ ਦਿਸਦਾ ਨਹੀਂ।
ਹੂੰ ਹਾਂਜੀ। ਹੂੰ ਹੂੰ
ਤੁਹਾਨੂੰ ਦਿਸ ਗਿਆ, ਮੈਨੂੰ ਦਿਸ ਗਿਆ, ਵੀਡੀਓ 'ਚ ਦਿਸ ਗਿਆ, ਪਰ ਇਹ ਫੜ ਨਹੀਂ ਸਕਦੇ, ਇਹ ਫੜਨਾ ਚਾਹੁੰਦੇ ਹੀ ਨਹੀਂ ਹੈ।
ਹੂੰ ਹੂੰ
ਸੋ ਇਹੀ ਕਾਰਨ ਜੇ ਕਿ ਉਹ ਸਾਰੇ ਆਮ ਖੁੱਲੇ ਨੇ, ਜਿਨ੍ਹਾਂ ਨੇ ਵੰਡਣਾ ਉਹ ਤਾਂ ਉੱਥੇ ਖੜੇ ਨੇ, ਫੜ ਕਿਹਨੂੰ ਰਹੇ ਹੋ?
ਹੂੰ
ਨਿੱਕੇ ਨਿੱਕੇ ਜਿਹੜੇ ਇੱਧਰੋਂ ਉੱਧਰੋਂ ਸੱਜੇ ਖੱਬਿਓਂ ਫੜ ਲਓ,
ਹੂੰ ਉਹਨਾਂ ਦੇ ਘਰ ਵੀ ਢਹਿ ਰਹੇ ਆ
ਫਿਰ ਦੱਸ ਦਿਓ ਕਿਹੜੇ, ਜੇ ਜੇ ਆਹ ਤਿੱਕੜੀ ਇਨਵੋਲਡ ਹੈ, ਕਿੰਨੇ ਕੁ ਇਹਨਾਂ ਦੇ ਵਿੱਚੋਂ, ਇਹਨਾਂ ਤਿੰਨਾਂ ਚੋਂ, ਯਾਨੀ ਆਪਾਂ ਕਹੀਏ ਜੇ ਪੁਲਿਸ ਪ੍ਰਸ਼ਾਸਨ ਜਾਂ ਪੋਲੀਟੀਕਲ ਫਿਗਰਸ ਵਿੱਚੋਂ ਕਿੰਨਿਆਂ ਦੇ ਘਰ ਢਾਏ ਗਏ।
ਜੀ। ਹੂੰ
ਸੋ ਗੱਲ ਉੱਥੇ ਖੜੀ ਹੈ ਕਿ ਜੇ ਗਵਰਨਰ ਸਾਹਿਬ ਨੂੰ ਪਤਾ ਹੈ, ਉਹ ਦੱਸ ਵੀ ਰਹੇ ਹੈ, ਅਵੇਅਰਨੈਸ ਹੋਣੀ ਬਹੁਤ ਅੱਛੀ ਗੱਲ ਹੈ ਕਿ ਅਸੀਂ ਅਵੇਅਰਨੈਸ ਕਰੀਏ ਨਾ ਕਰੋ, ਪਰ ਉਸ ਅਵੇਅਰਨੈਸ ਦੇ ਵਿੱਚ ਇਹ ਜਾਲਾ ਤੋੜਨਾ ਪੈਣਾ, ਉਹ ਬੱਚਾ ਕਿਉਂ ਗਿਆ ਤੇ ਉਹਨੂੰ ਕਿਉਂ ਅਸੀਂ ਸਹੀ ਰਾਹ ਨਹੀਂ ਦੇ ਸਕੇ, ਉਹਨੂੰ ਅੱਗੇ ਕੋਈ ਆਪਣਾ ਏਮਲੈਸ ਅਸੀਂ ਯੂਥ ਕਿਉਂ ਤਿਆਰ ਕਰ ਰਹੇ ਹਾਂ।
ਹੂੰ
ਉਹ ਫਿਰ ਉਸੇ ਹੀ ਗੱਲ ਆ ਜਾਂਦੀ ਹੈ ਕਿ ਫਾਇਦਾ ਹੈ ਇਹਦੇ ਵਿੱਚ, ਇਹ ਪੋਲੀਟੀਕਲ ਫਾਇਦਾ ਦੇਖਦੇ ਨੇ ਕਿ ਇਹ ਸਾਨੂੰ ਇੰਜ ਦੇ ਹੀ ਚਾਹੀਦੇ ਨੇ ਜਿਨ੍ਹਾਂ ਨੂੰ ਅਸੀਂ ਆਪਣੇ ਹਿਸਾਬ ਨਾਲ ਕੰਮ ਕਾਰ ਕਰਵਾ ਸਕੀਏ।
ਹੂੰ ਹੂੰ ਨਸ਼ੇੜੀ ਨੌਜਵਾਨ।
ਸੋ ਨਸ਼ੇ ਦਾ ਦਓ, ਵੋਟਾਂ ਪਾਈ, ਖਤਮ।
ਹੂੰ
ਇਸ ਤੋਂ ਬਾਅਦ ਸਾਡੀ ਤੁਹਾਡੀ ਮੇਰੀ ਔਕਾਤ ਇੱਕ ਵੋਟ ਜੋਗੀ ਹੈ, ਇਸ ਤੋਂ ਉੱਪਰ ਕੁਝ ਨਹੀਂ।
ਹੂੰ ਇੱਕ ਤਾਂ ਇਹ ਪੋਲੀਟੀਕਲ ਜਿਹੜੇ ਇੰਪੈਕਟ ਨੇ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਇੱਕ ਵੱਡੀ ਤਰਾਸਦੀ ਇਹ ਹੈ ਕਿ ਰਿਸ਼ਤਿਆਂ 'ਚ ਕਿੱਡੀ ਗਿਰਾਵਟ ਆ ਗਈ ਹੈ। ਬਾਹਰਲੇ ਇੱਥੇ ਕਬਜ਼ਾ ਕਰੀ ਜਾਂਦੇ, ਇੱਥੋਂ ਦੇ ਨਸ਼ੇੜੀ ਜਿਹੜੇ ਪੀੜਤ, ਤੁਸੀਂ ਕਈ ਵਾਰੀ ਇਹਦਾ ਜ਼ਿਕਰ ਕੀਤਾ, ਮੈਂ ਤਾਂ ਉਹ ਗੱਲ ਕਰ ਰਿਹਾ ਕਿ ਫਿਰ ਉਹ ਜਿਹੜੀ ਪੀੜ੍ਹੀ ਬੱਚਾ ਪੈਦਾ ਕਰਨ ਜੋਗੀ ਵੀ ਨਹੀਂ ਰਹੀ, ਅੱਜ ਇਹ ਹਾਲ ਹੋ ਗਿਆ
ਪਰ ਹੁਣ ਤਾਂ ਜੀ ਇੰਨੀ ਵੱਡੀ ਗਿਣਤੀ 'ਚ ਤੁਸੀਂ ਦੇਖ ਸਕਦੇ ਹੋ ਕਿ ਜ਼ਬਾਨ ਸਾਡੀ ਮਿੱਧੀ ਜਾ ਰਹੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਜਿੰਨਾ ਪ੍ਰਵਾਸੀ ਇੱਥੇ ਆ ਰਿਹਾ ਉਹ ਸਾਰੇ ਦੇ ਸਾਰੇ ਹੌਲੀ ਹੌਲੀ ਆਪਣੀ ਜ਼ਬਾਨ ਲੈ ਕੇ ਆ ਰਹੇ ਨੇ, ਜਿੱਥੇ ਸਾਡਾ ਜ਼ਬਾਨ, ਸਾਡਾ ਸੱਭਿਆਚਾਰ, ਸਾਡਾ ਪਿਛੋਕੜ ਮਰ ਮੁੱਕ ਰਿਹਾ।
ਜੀ।
ਉਹ ਆ ਕੇ ਸਾਡੀ ਜ਼ਬਾਨ ਅਪਣਾਉਣ, ਬਹੁਤ ਵਧੀਆ, ਜ਼ਰੂਰ ਆਉਣ, ਜਿਉਂਦੇ ਰਹਿਣ, ਇੱਥੇ ਆਉਣ।
ਹੂੰ ਜੀ।
ਤੁਸੀਂ ਦੇਖਦੇ ਹੋ ਕਦੇ ਵੀ ਜਾ ਕੇ, ਹੁਣ ਕੋਈ ਅਮਰੀਕਾ ਗਿਆ ਤੇ ਉਹਨੇ ਕਿਹਾ ਜੀ ਮੈਂ ਪੰਜਾਬੀ ਹਾਂ ਤੇ ਹੁਣ ਸਾਰਾ ਇੱਥੇ ਅਮਰੀਕਾ ਪੰਜਾਬੀ ਬੋਲੇਗਾ, ਇਸ ਤਰ੍ਹਾਂ ਦਾ ਦੇਖਿਆ ਵੀ ਉਹਨਾਂ ਦੀ ਆਪਣੀ ਜ਼ਬਾਨ ਕਿਤੇ ਗਰਕ ਗਈ ਹੋਏ, ਖਤਮ ਹੋ ਗਈ ਹੋਏ?
ਹੂੰ ਬਿਲਕੁਲ ਨਹੀਂ।
ਸੋ ਉਹ ਜੇ ਕੰਪਲਸਰੀ ਰੱਖਦੇ ਨੇ ਜਰਮਨ ਆਉਣਾ ਨਾ, ਪੜ੍ਹ ਕੇ ਆਓ ਸਾਡੀ ਜ਼ਬਾਨ, ਇੱਥੇ ਫੇਰ ਆਇਓ।
ਹੂੰ ਹੂੰ
ਤੁਸੀਂ ਮੈਨੂੰ ਦਿਖਾ ਦਿਓ ਇੱਥੇ ਕਿੱਥੇ। ਤੁਸੀਂ ਅੱਜ ਗੱਲ ਕਰੋਗੇ, ਰੇਹੜੀ 'ਤੇ ਗੱਲ ਆਏਗਾ, ਦੇਖੋ ਸਾਡੇ ਹੀ ਬੰਦੇ ਉਹਦੇ ਨਾਲ ਵਾਪਸ ਹਿੰਦੀ ਬੋਲਣਾ ਸ਼ੁਰੂ ਹੋ ਜਾਂਦੇ ਨੇ।
ਹੂੰ ਹੂੰ
ਹਿੰਦੀ ਛੱਡੋ ਜੀ, ਮੈਂ ਕਹਿੰਦੀ ਹਾਂ ਚਾਲੀ ਜ਼ਬਾਨਾਂ ਸਿੱਖੋ, ਬਹੁਤ ਸਤਿਕਾਰਤ ਜ਼ਬਾਨ, ਹਰ ਜ਼ਬਾਨ ਦਾ ਆਪਣਾ ਇਤਿਹਾਸ ਹੈ, ਆਪਣਾ ਪਿਛੋਕੜ ਹੈ, ਬਹੁਤ ਕੁਛ ਜੇ ਉਹਦੇ 'ਚ ਸਿੱਖਣ ਨੂੰ, ਪਰ ਕੋਈ ਇੱਕ ਜ਼ਬਾਨ ਖਤਮ ਕਰਕੇ ਤਾਂ ਨਾ ਨਾ ਦੂਜੀ ਸਿੱਖੋ।
ਹੂੰ ਹੂੰ ਹੂੰ
ਤੁਸੀਂ ਆਪਣੀ ਇਹ ਜ਼ਬਾਨ ਪ੍ਰਫੁੱਲਿਤ ਰੱਖੋ। ਦੁਨੀਆ ਭਰ 'ਚ ਲੋਕ ਇਹੀ ਕਹਿੰਦੇ ਨੇ ਕਿ ਜਿੰਨੇ ਵੀ ਲਿੰਗੁਇਸਟ ਨੇ ਸਾਰੇ ਵੀ ਭਾਈ ਜਿੰਨੀਆਂ ਵੱਧ ਜ਼ਬਾਨਾਂ ਹੋਣਗੀਆਂ ਓਨੀਆਂ ਤੁਸੀਂ ਸਗੋਂ ਜ਼ਿਆਦਾ ਡਾਈਵਰਸੀਫਿਕੇਸ਼ਨ ਹੋਏਗੀ, ਉਹਨਾਂ ਦੇ ਵਿੱਚੋਂ ਬਹੁਤ ਕੁਛ ਲੱਭਦਾ ਜੇ। ਪਰ ਅਸੀਂ ਅਫਸੋਸ ਕਿ ਇਸ ਪਾਸੇ ਵੱਲ ਨੂੰ ਧਿਆਨ ਹੀ ਨਹੀਂ ਦੇ ਰਹੇ।
ਹੂੰ
ਅਸੀਂ ਜਿਹੜੇ ਬਾਹਰੋਂ ਆਉਂਦੇ ਨੇ, ਸਾਡੀ ਜ਼ਮੀਨ ਵੀ ਖੁੱਸਦੀ ਜਾਂਦੀ ਜੇ, ਸਾਡੀ ਜ਼ਬਾਨ ਵੀ ਖੁੱਸਦੀ ਜਾਂਦੀ ਜੇ, ਤੇ ਇਹ ਹੌਲੀ ਹੌਲੀ ਮਾਰੂ ਟੱਕ ਹੋਣ ਵਾਲਾ ਜੇ। ਇਹ ਅੱਜ ਨਾ ਸਹੀ, ਪੰਦਰਾਂ ਸਾਲਾਂ ਬਾਅਦ ਤੁਹਾਨੂੰ ਪੰਜਾਬ ਨਹੀਂ ਜੇ ਲੱਭਣਾ, ਇੱਥੇ ਤਾਂ ਪੂਰੀ ਤਰ੍ਹਾਂ ਕਾਬਜ਼ ਹੋਣਗੇ।
ਹੂੰ
ਜੋ ਸਾਡੇ ਪ੍ਰਵਾਸੀ ਜਦੋਂ ਜਾਂਦੇ ਨੇ, ਅਸੀਂ ਸਮਝਦੇ ਨਹੀਂ ਕਿ ਉਹਦੇ ਨਾਲ ਨਾ ਤਾਂ ਦੇਖੋ ਸਾਨੂੰ ਮਾਰ ਕਿੰਨੀ ਹੈ ਡਰੱਗਸ ਦੇ ਨਾਲ, ਜਿਵੇਂ ਤੁਸੀਂ ਜ਼ਿਕਰ ਕੀਤਾ, ਅਸੀਂ ਨਪੁੰਸਕ ਬਣਦੇ ਜਾਂਦੇ ਹਾਂ।
ਹੂੰ ਹੂੰ ਹੂੰ
ਨਹੀਂ ਆ ਕਾਹਦੇ ਲਈ, ਕੋਈ ਬਰਫੀਆਂ ਵੇਚਣ ਲਈ ਤਾਂ ਨਹੀਂ ਖੁੱਲ੍ਹ ਰਹੇ ਨਾ ਆਈ ਵੀ ਐਫ ਸੈਂਟਰ?
ਜੀ ਜੀ।
ਕਿਉਂ ਖੁੱਲ੍ਹ ਰਹੇ ਨੇ? ਕੋਈ ਕੰਮ ਜਾ ਰਿਹਾ ਕਰਨ ਨੂੰ ਤਾਂ ਹੀ ਕਿਉਂ ਵੱਧਦੇ ਜਾ ਰਹੇ ਨੇ?
ਹੂੰ
ਤੇ ਉਹ ਸਾਡੇ ਹੀ ਨੇ ਨਪੁੰਸਕ ਹੁੰਦੇ ਜਾਂਦੇ ਡਰੱਗਸ ਦੇ ਅਸਰ ਹੇਠ।
ਹੂੰ
ਫਿਰ ਉਹ ਆਈ ਵੀ ਐਫ ਸੈਂਟਰਾਂ ਵਿੱਚ ਸਾਡੇ ਨੌਜਵਾਨਾਂ ਦੇ ਨਹੀਂ ਪੈ ਰਹੇ ਸਪਰਮਸ, ਫਿਰ ਬਾਹਰੋਂ ਹੀ ਆ ਕੇ ਲਏ ਜਾ ਰਹੇ ਨੇ।
ਹੂੰ
ਦਾ ਮਤਲਬ ਹੈ ਸਾਡੇ ਤਾਂ ਜੈਨੇਟਿਕ ਚੇਂਜ ਹੀ ਹੋ ਗਈ, ਉੱਤੋਂ ਜ਼ਬਾਨ ਗਈ, ਉੱਤੋਂ ਜ਼ਮੀਨ ਗਈ।
ਬਿਲਕੁਲ।
ਇਹ ਸਾਰਾ ਕੁਛ ਐਗਜ਼ੈਕਟ ਪਿਕਚਰ ਫਿੱਟ ਕਰਕੇ ਦੇਖਿਓ ਕਿ ਸਾਡੇ ਜਦੋਂ ਬਾਹਰ ਜਾ ਰਹੇ ਨੇ ਤਾਂ ਕੀ ਉਹ ਗੋਰਿਆਂ ਨੂੰ ਆਪਣੇ Sperm ਦੇ ਰਹੇ ਨੇ ਕਿ ਸਾਡਾ ਆਵੇ?
ਹੂੰ
ਸੋ ਥੋੜ੍ਹੀ ਜਿਹੀ ਆਪਾਂ ਮਿੰਟ 'ਚ ਇੱਕ ਵਾਰ 'ਚ ਕਹਿ ਦਿੰਦੇ ਹਾਂ ਸਾਡੇ ਪ੍ਰਵਾਸੀ ਬਾਹਰ ਗਏ ਨੇ ਜੀ, ਉਹ ਉਹ ਵੀ ਤਾਂ ਗਏ ਹੀ ਨੇ।
ਹਾਂਜੀ।
ਉਹਦੇ ਤੇ ਇਹਦੇ ਜਾਣ 'ਚ ਬਹੁਤ ਫਰਕ ਜੇ। ਬਿਹਾਰ ਖਾਲੀ ਨਹੀਂ ਹੋਇਆ, ਪਰ ਪੰਜਾਬ ਦੇ ਵਿੱਚ ਉਹਨਾਂ ਦੀ ਗਿਣਤੀ ਨਾਲੋਂ ਨਾਲ ਵੱਧ ਗਈ।
ਹੂੰ ਹੂੰ
ਯੂਪੀ ਖਾਲੀ ਨਹੀਂ ਹੋਇਆ, ਉਹ ਉੱਥੇ ਪ੍ਰਫੁੱਲਿਤ ਹੋ ਰਿਹਾ, ਉਹਨਾਂ ਦੀ ਜ਼ਬਾਨ ਵੀ ਹੈ, ਉਹਨਾਂ ਦੇ ਟੱਬਰ ਵੀ ਨੇ, ਉਹਨਾਂ ਦੇ ਘਰ-ਬਾਰ ਵੀ ਨੇ, ਪਰ ਇੱਥੇ ਵੀ ਨਾਲ ਹੈ। ਸਾਡੇ ਇੱਥੋਂ ਜਿਹੜੇ ਜਾਂਦੇ ਨੇ ਇੱਥੇ ਖਤਮ ਕਰਕੇ ਵੇਚ ਕੇ ਜਾ ਰਹੇ ਨੇ, ਉੱਥੇ ਜਾ ਕੇ ਜਿਹੜੇ ਸੈਟਲ ਹੋਏ ਨੇ ਇੱਥੇ ਉਹਨਾਂ ਦੀ ਜ਼ਮੀਨ ਵੀ ਗਈ।
ਹੂੰ
ਪਰ ਉੱਥੇ ਇਹ ਨਹੀਂ ਹੈ ਕਿ ਉਹ ਕਹਿਣਗੇ ਵੀ ਅਸੀਂ ਅੱਗੋਂ ਆਪਣਾ ਸੱਭਿਆਚਾਰ, ਆਪਣਾ ਇਤਿਹਾਸ, ਆਪਣੀ ਜ਼ਬਾਨ ਚਲਾਈ ਜਾਵਾਂਗੇ। ਇਸ ਤਰ੍ਹਾਂ ਦਾ ਸਿਸਟਮ ਨਹੀਂ ਹੈ। ਉਹਨਾਂ ਨੂੰ ਉੱਥੇ ਐਡਜਸਟ ਹੋਣ ਲਈ ਉਹਨਾਂ ਦੀ ਜ਼ਬਾਨ ਹੌਲੀ ਹੌਲੀ ਉਹਨਾਂ ਦੇ ਬੱਚੇ ਉੱਥੋਂ ਦਾ ਸੱਭਿਆਚਾਰ ਹੀ ਅਪਣਾ ਰਹੇ ਨੇ।
ਹੂੰ
ਜਿਹੜੇ ਸਾਡੇ ਆ ਰਹੇ ਨੇ ਉਹ ਆਪਣਾ ਲੈ ਕੇ ਆ ਰਹੇ ਨੇ ਸੱਭਿਆਚਾਰ, ਉਹ ਸਾਡਾ ਨਹੀਂ ਅਪਣਾ ਰਹੇ। ਦੋ ਚੀਜ਼ਾਂ 'ਚ ਫਰਕ ਦੇਖੋ।
ਜੀ। ਆ ਜਦੋਂ ਅਸੀਂ ਗੱਲ ਕਰਦੇ ਹਾਂ ਜੀ ਸਿਹਤ ਸਹੂਲਤਾਂ ਦੀ, ਪੰਜਾਬ ਦੇ ਵਿੱਚ ਸਾਡਾ ਵੀ ਜਦੋਂ ਕਿਤੇ ਵਾਹ ਪੈਂਦਾ ਹੈ ਜਾਂ ਕਿਤੇ ਰਿਪੋਰਟ ਕਰਨਾ ਹੁੰਦਾ ਹਸਪਤਾਲਾਂ ਨੂੰ ਜਾਂ ਸਟੋਰੀ ਇਸ ਤਰ੍ਹਾਂ ਦੀ ਆਉਂਦੀ ਹੈ, ਤਾਂ ਉੱਥੇ ਅੱਜ ਵੀ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈ ਕਿ ਹੁਣ ਤਾਂ ਜੇਬ ਸਾਥ ਨਹੀਂ ਦਿੰਦੀ ਤੇ ਹਸਪਤਾਲਾਂ ਦੇ ਇਲਾਜ ਮਹਿੰਗੇ ਨੇ ਤੇ ਆਪਾਂ ਘਰੇ ਹੀ ਲੈ ਚੱਲਦੇ ਹਾਂ ਮਰੀਜ਼ ਨੂੰ, ਜਿੰਨੇ ਦਿਨ ਸੇਵਾ ਹੁੰਦੀ ਹੈ ਘਰੇ ਕਰਦੇ ਹਾਂ, ਤੇ ਉਹੀ ਗੱਲ ਹੁੰਦੀ ਹੈ, ਬੇਵਕਤੀਆਂ ਮੌਤਾਂ ਹੋ ਜਾਂਦੀਆਂ ਸਿਰਫ ਇਸ ਕਰਕੇ ਕਿ ਇਲਾਜ ਲਈ ਪੈਸੇ ਨਹੀਂ।
ਹਾਂ ਸੰਦੀਪ ਜੀ, ਦਰਅਸਲ ਸਿਹਤ ਦੀ ਕ੍ਰਾਂਤੀ ਨਾ ਤਾਂ ਗੁਸਲਖਾਨੇ ਇਨੋਗਰੇਟ ਕਰਨ ਨਾਲ ਹੁੰਦੀ ਜੇ ਤੇ ਨਾ ਹੀ ਕੋਈ ਸਟੇਬਲਾਈਜ਼ਰ ਜਾਂ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਇਨੋਗਰੇਟ ਕਰਕੇ ਤਾਂ ਕ੍ਰਾਂਤੀ ਸਿਹਤ ਵੱਲੋਂ ਪੱਖੋਂ ਹੁੰਦੀ ਨਹੀਂ। ਜੇ ਅਸੀਂ ਸੋਚਦੇ ਹਾਂ ਕਿ ਬਾਹਰੋਂ ਪੇਂਟ ਕਰ ਦਿਆਂਗੇ ਜਾਂ ਅਸੀਂ ਬੜੇ ਬੜੇ ਵੱਡੇ ਵੱਡੇ ਫਲੈਕਸ ਲਾ ਕੇ ਅਸੀਂ ਉਹਨੂੰ ਕ੍ਰਾਂਤੀ ਦਿਖਾ ਦਿਆਂਗੇ, ਅਸਲ ਵਿੱਚ ਇਹ ਦੋ ਗੋਲੀਆਂ ਮੁਫਤ ਦੇ ਦੇਣੀਆਂ ਸਿਹਤ ਕ੍ਰਾਂਤੀ ਹੁੰਦੀ ਨਹੀਂ। ਸਿਹਤ ਦੁਨੀਆ ਭਰ ਵਿੱਚ ਮੈਂ ਜ਼ਿਕਰ ਕਰਨਾ, ਟਰੀਟਮੈਂਟ ਨਹੀਂ ਹੁੰਦੀ, ਪ੍ਰੀਵੈਂਸ਼ਨ ਹੁੰਦੀ ਹੈ।
ਹੂੰ
ਅਸੀਂ ਤਾਂ ਸਾਡੇ ਪਹਿਲਾਂ ਪੰਜਾਬੀਆਂ ਨੂੰ ਇਹੀ ਸਮਝ ਨਹੀਂ ਆਈ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰਾ ਅਸੀਂ ਗੰਦ ਤੁਹਾਨੂੰ ਖਵਾਵਾਂਗੇ, ਇੱਕ ਵੀ ਵਾਰ ਸਾਡਾ ਕਿਸੇ ਥਾਂ ਤੇ ਵੀ ਅਸੀਂ ਨਕਲੀ ਦੁੱਧ ਵੀ ਦੇਵਾਂਗੇ, ਨਕਲੀ ਪਨੀਰ ਵੀ ਦੇਵਾਂਗੇ, ਨਕਲੀ ਖੋਇਆ ਵੀ ਦੇਵਾਂਗੇ, ਆਰਸੈਨਿਕ ਮਿਲਾ ਮਿਲਾ ਕੇ ਅਸੀਂ ਤੁਹਾਨੂੰ ਮੂੰਹ 'ਚ ਪਾਵਾਂਗੇ, ਅਸੀਂ ਯੂਰੇਨੀਅਮ ਦੇ ਅਸੀਂ ਥੱਦੇ ਭਰ ਭਰ ਕੇ ਤੁਹਾਡੇ ਸਰੀਰਾਂ 'ਚ ਲੈ ਕੇ ਜਾਵਾਂਗੇ, ਉਹ ਸਾਰਾ ਦਈ ਜਾਵਾਂਗੇ ਤੇ ਫਿਰ ਅਸੀਂ ਤੁਹਾਨੂੰ ਬਾਅਦ ਵਿੱਚ ਕਵਾਂਗੇ ਜੀ ਦੋ ਗੋਲੀਆਂ ਅਸੀਂ ਤੁਹਾਨੂੰ ਫ੍ਰੀ ਦੇ ਦਿੱਤੀਆਂ।
ਜੀ ਬਿਲਕੁਲ
ਇਹ ਕਿੱਥੋਂ ਦਾ ਨਿਆਂ ਹੈ? ਜੇ ਅਸੀਂ ਫੈਕਟਰੀਆਂ ਰੋਕ ਨਹੀਂ ਸਕੇ ਜਿਹੜੇ ਸਾਨੂੰ ਜ਼ਹਿਰ ਦੇ ਕੇ ਬਿਮਾਰ ਕਰ ਰਹੀਆਂ ਨੇ, ਉਹ ਸੀ ਅਸਲ ਸਿਹਤ ਕ੍ਰਾਂਤੀ ਕਿ ਅਸੀਂ ਤੁਹਾਨੂੰ ਬਿਮਾਰ ਹੀ ਹੋਣ ਨਹੀਂ ਦੇ ਰਹੇ।
ਹੂੰ ਬਿਲਕੁਲ।
ਇਹ ਹੁੰਦਾ ਜੇ, ਯਾਨੀ ਅਸੀਂ ਈਵਨ ਕਿਤਾਬਾਂ ਵੀ ਸਾਡੀਆਂ ਜੋ ਪ੍ਰੀਵੈਂਸ਼ਨ ਕਿਉਂ ਜ਼ੋਰ ਪਾਉਂਦੀਆਂ ਨੇ ਕਿ ਭਾਈ ਤੁਸੀਂ ਰੈਗੂਲਰ ਮੈਡੀਕਲ, ਦੁਨੀਆ ਭਰ ਵਿੱਚ ਰੈਗੂਲਰ ਮੈਡੀਕਲ ਚੈੱਕਅਪਸ ਦਾ ਮਤਲਬ ਇਹ ਹੁੰਦਾ ਬਿਮਾਰ ਨਾ ਹੋਵੋ, ਸ਼ੁਰੂਆਤੀ ਸਮੇਂ ਪਤਾ ਲੱਗੇ ਤੁਸੀਂ ਉਹਨੂੰ ਬਿਨਾਂ ਦਵਾਈਆਂ ਦੇ ਠੀਕ ਕਰ ਸਕੋ।
ਹੂੰ ਹੂੰ ਹੂੰ
ਦੁਨੀਆ ਭਰ 'ਚ ਤਾਂ ਸਿਹਤ ਕ੍ਰਾਂਤੀ ਇਹੋ ਹੁੰਦੀ ਹੈ ਕਿ ਅਸੀਂ ਸਿਹਤਮੰਦ ਸਾਰੇ ਕਰ ਦਿੱਤੇ, ਬਿਮਾਰ ਹੋਣ ਹੀ ਨਹੀਂ ਦਿੱਤੇ।
ਹੂੰ
ਸਾਡੀ ਸਿਹਤ ਕ੍ਰਾਂਤੀ ਹੈ ਦੋ ਗੋਲੀਆਂ ਅਸੀਂ ਮੁਫਤ ਦੇ ਦਿੱਤੀਆਂ, ਉਹਦਾ ਕੋਈ ਬੈਨੀਫਿਟ ਨਹੀਂ ਹੁੰਦਾ। ਇਹ ਸਿਹਤ ਕ੍ਰਾਂਤੀ ਨਹੀਂ ਹੁੰਦੀ। ਇਹ ਤਾਂ ਸਦੀਆਂ ਤੋਂ, ਮੈਨੂੰ ਆਪਣੇ ਜਦੋਂ ਅਸੀਂ ਡਾਕਟਰੀ ਸ਼ੁਰੂ ਕੀਤੀ ਸੀਗੀ ਉਦੋਂ ਤੋਂ ਵੀ ਮੈਨੂੰ ਪਤਾ ਇੰਨੀਆਂ ਕੁ ਫ੍ਰੀ ਦਵਾਈਆਂ ਤਾਂ ਉਦੋਂ ਵੀ ਮਿਲਿਆ ਕਰਦੀਆਂ ਸਨ ਅਸੀਂ ਇੰਨੀਆਂ, ਬਲਕਿ ਇਸ ਤੋਂ ਸ਼ਾਇਦ ਵੱਧ ਹੀ ਸੀ।
ਹੂੰ ਹੂੰ
ਤੁਸੀਂ ਗੁਆਂਢੀ ਸੂਬੇ 'ਚ ਜੇ ਝਾਤ ਮਾਰੋਗੇ, ਹਜ਼ਾਰ ਰੁਪਏ ਦਾ ਟੀਕਾ ਵੀ ਫ੍ਰੀ ਮਿਲ ਜਾਂਦਾ, ਉੱਥੇ ਐਮ ਆਰ ਆਈ ਫ੍ਰੀ ਹੋਈ ਜਾਂਦਾ।
ਹੂੰ
ਉੱਥੇ ਥਾਂ ਥਾਂ ਤੁਸੀਂ ਮੈਨੂੰ ਦਿਖਾ ਦਿਓ ਪੂਰੇ ਪੰਜਾਬ ਵਿੱਚ ਸਾਰੇ ਹਸਪਤਾਲਾਂ ਦਾ ਮਿਲਾ ਕੇ ਜਿੱਥੇ ਤੁਹਾਨੂੰ ਦਿਸੇ ਵੀ ਹਰ ਤੁਸੀਂ ਥਾਂ ਥਾਂ ਤੇ ਹਰ ਜਿੰਨੀਆਂ ਡਿਸਪੈਂਸਰੀਆਂ ਦੇ ਨਾਲ ਲੱਗ ਕੇ ਜਾਂ ਮੇਜਰ ਜਿਹੜੇ ਵੀ ਤੁਸੀਂ ਡਿਸਟ੍ਰਿਕਟ ਹਸਪੀਟਲ ਵਿੱਚ ਸਾਰਿਆਂ 'ਚ ਫ੍ਰੀ ਐਮ ਆਰ ਆਈ ਹੋ ਰਹੇ ਹੋਣ। ਜੇ ਅਸੀਂ ਇਹੋ ਜਿਹੀ ਸਹੂਲਤ ਦਿੱਤੀ ਹੋਈ ਨਹੀਂ ਤਾਂ ਫਿਰ ਅੱਗੋਂ ਕਿਉਂ ਆਪਾਂ ਸਿਰਫ ਇਸ ਚੀਜ਼ ਤੇ ਵੀ ਅਸੀਂ ਇਸ਼ਤਿਹਾਰਬਾਜ਼ੀ ਦੇ ਨਾਲ ਸਾਰਾ ਕੁਝ ਕਰ ਲਵਾਂਗੇ, ਤਾਂ ਜਦੋਂ ਜਿਹੜਾ ਇਲਾਜ ਲਈ ਜਾਏਗਾ ਉਹਨੂੰ ਦਿਸੇਗਾ ਵੀ ਮੇਰੇ ਨਾਲ ਕੀ ਹੋਇਆ, ਤਾਂ ਉਹ ਆਪੇ ਹੀ ਔਖਾ ਹੋਏਗਾ।
ਹੂੰ ਹੂੰ ਪਹਿਲੀ ਗੱਲ ਤਾਂ ਸੰਸਾਰ ਦੇ ਤੁਸੀਂ ਗੱਲ ਕੀਤੀ ਕਿ ਦੁਨੀਆ ਭਰ ਦੇ ਵਿੱਚ ਤਾਂ ਕਈ ਮੁਲਕ ਇੱਥੋਂ ਤੱਕ ਆ ਗਏ ਕਿ ਰੋਕਥਾਮ ਪਹਿਲਾਂ ਕਰਨੀ, ਬਿਮਾਰੀ ਲੱਗੇ ਨਾ।
ਹੈ ਹੀ ਟਰੀਟ।
ਅਸੀਂ ਇੱਥੇ ਇਹ ਕੰਮ ਨਹੀਂ ਹੋਇਆ ਤੇ ਜਿਹੜਾ ਇਲਾਜ ਵੀ ਦੇਣਾ ਹੈ ਬਾਅਦ ਵਿੱਚ, ਜਿਹਨੂੰ ਅਸੀਂ ਮੁਫਤ ਇਲਾਜ ਕਹਿੰਦੇ ਆ, ਉਧਰ ਵੀ ਸੌ ਫੀਸਦੀ ਕਾਮਯਾਬ ਨਹੀਂ।
ਦੇਖੋ ਜੀ, ਮੈਂ ਤੇ ਪਾ ਚੁੱਕੀ ਹੋਈ ਹਾਂ ਫੇਸਬੁੱਕ ਤੇ, ਉਹਨੂੰ ਸਵਾ ਲੱਖ ਬੰਦੇ ਨੇ ਦੇਖਿਆ ਵੀ ਹੈ, ਸਰਾਹਿਆ ਵੀ ਹੈ ਵੀ ਭਾਈ ਮੈਂ ਤਾਂ ਸਿਰਫ ਫੋਟੋ ਖਿੱਚ ਕੇ ਪਾਤੀ ਸੀ, ਹਸਪਤਾਲਾਂ 'ਚ ਕਾਂਟੇ ਲੱਗੇ ਦੇਖ ਲਓ ਵੀ ਪੂਰੇ ਪੇਜ ਤੇ ਤਿੰਨ ਨੂੰ ਟਿੱਕ ਹੈ ਤੇ ਬਾਕੀ ਸਾਰਿਆਂ ਤੇ ਕਾਂਟੇ ਆ, ਆਹ ਦਵਾਈਆਂ ਮਿਲਣ ਦਾ ਹਾਲ ਹੈ।
ਜੀ। ਹੂੰ
ਤੇ ਜੇ ਹਾਲੇ ਵੀ ਆਪਾਂ ਇਹੀ ਕਹੀ ਜਾਣਾ ਵੀ ਹਾਂਜੀ ਸਿਰਫ ਖਬਰਾਂ ਤੱਕ ਸੀਮਤ ਆ, ਤਾਂ ਤੁਹਾਨੂੰ ਲੱਗਦਾ ਸੰਦੀਪ ਜੀ ਸਭ ਕੁਝ ਫ੍ਰੀ ਲੱਗਦਾ? ਫਲੈਕਸ ਫ੍ਰੀ ਲਵਾ ਕੇ ਦਿਖਾ ਦਿਓ ਕਿਤੇ। ਤੇ ਜੇ ਨਹੀਂ ਹੁੰਦੇ ਤਾਂ ਫਿਰ ਉਹੀ ਖਰਚਾ ਮੇਰਾ ਖਿਆਲ ਜੇ ਆਪਾਂ ਦਵਾਈਆਂ 'ਚ ਪਾ ਦਿੰਦੇ ਤਾਂ ਇਸ਼ਤਿਹਾਰ ਦੀ ਲੋੜ ਹੀ ਨਹੀਂ ਸੀ ਰਹਿਣੀ।
ਹੂੰ
ਜਦੋਂ ਅਸੀਂ ਕੰਮ ਕਰਦੇ ਹਾਂ ਨਾ, ਅਜੇ ਤੱਕ ਦੀਆਂ ਜਿੰਨੀਆਂ ਬੌਧਿਕ ਵਿਕਾਸ ਵਾਲੀਆਂ ਜਾਂ ਬੁੱਧੀਜੀਵੀਆਂ ਦੀਆਂ ਲਿਖੀਆਂ ਕਿਤਾਬਾਂ 'ਚ ਸਿਰਫ ਇਹੋ ਕਿਹਾ ਹੁੰਦਾ ਸੀ ਵੀ ਕੰਮ ਬੋਲਣਾ ਚਾਹੀਦਾ, ਤੁਹਾਨੂੰ ਬੋਲਣ ਦੀ ਲੋੜ ਨਹੀਂ ਰਹਿਣੀ ਚਾਹੀਦੀ, ਕਿਉਂਕਿ ਸਿਰਫ ਖੋਖਲੇ ਟੀਨ ਡੱਬੇ ਹੀ ਹੈ ਜਿਹੜੇ ਖੜਕਦੇ ਹੁੰਦੇ ਨੇ, ਬਾਕੀਆਂ ਨੂੰ ਤਾਂ ਖੜਕਣ ਦੀ ਲੋੜ ਨਹੀਂ ਹੁੰਦੀ।
ਹੂੰ ਬਿਲਕੁਲ। ਹੂੰ ਹੂੰ
ਉਹ ਤਾਂ ਦਿਸਦੀ ਹੈ ਚੀਜ਼ ਤਾਂ ਫਿਰ ਲੋਕ ਆਪੇ ਹੀ ਸਮਝ ਜਾਂਦੇ ਨੇ, ਉਹਦੇ ਵਿੱਚ ਇਹ ਚੀਜ਼ਾਂ ਦੀ ਲੋੜ ਨਹੀਂ। ਪਰ ਅਫਸੋਸ ਅਸੀਂ ਜਿੰਨੇ ਕਹਿੰਦੇ ਹਾਂ ਵੀ ਕੋਈ ਖਾਲੀ ਹੋਏ ਓਨਾ ਹੀ ਵੱਧ ਖੜਕਦਾ।
ਹੂੰ
ਇਹ ਤਾਂ ਉਹੀ ਸਿਸਟਮ ਹੀ ਸ਼ੁਰੂ ਹੋ ਗਿਆ ਵੀ ਆਪਾਂ <laughs> ਸਿਰਫ ਟੀਨ ਡੱਬੇ ਖੜਕਾ ਰਹੇ ਹਾਂ ਵੀ ਆਹ ਦੇਖ ਲਓ, ਤੇ ਤੁਸੀਂ ਅਦਰਵਾਈਜ਼ ਜਦੋਂ ਜਾ ਕੇ ਔਖੇ ਹੁੰਦੇ ਨੇ ਲੋਕ, ਉਹਨਾਂ ਦਾ ਕੀ ਕਰੀਏ।
ਦਸ ਲੱਖ ਦੀ ਸਿਹਤ ਬੀਮਾ ਯੋਜਨਾ ਦਾ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਪਹਿਲਾਂ ਵੀ ਹੋਇਆ, ਹੁਣ ਵੀ ਚੱਲ ਰਿਹਾ। ਈਵਨ ਕਿ ਜਿਨ੍ਹਾਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਨੇ ਕਾਰਡ ਤਾਂ ਭੱਜ ਕੇ ਰਜਿਸਟ੍ਰੇਸ਼ਨ ਕਰਾਈ, ਕਈਆਂ ਨੇ ਤੇ ਇਹ ਸੋਚ ਲਿਆ ਵੀ ਇਹ ਸਕੀਮ ਆ ਰਹੀ ਹੈ ਜੀ, ਦੋ ਤਿੰਨ ਤਿੰਨ ਮਹੀਨੇ ਸਰਜਰੀ ਜਿਹੜੀ ਜ਼ਰੂਰੀ ਸੀ ਉਹ ਉਸੇ ਦਿਨ ਹੋਣੀ ਚਾਹੀਦੀ ਸੀ, ਉਹ ਇਸ ਚੱਕਰ 'ਚ ਨਹੀਂ ਕਰਵਾਈ ਕਿ ਇਹ ਕਾਰਡ ਬਣੇਗਾ, ਇਲਾਜ ਸਰਕਾਰ ਦੇ ਖਰਚੇ ਤੇ ਅਸੀਂ ਕਰਾ ਕੇ ਘਰੇ ਆ ਜਾਂਗੇ ਠੀਕ ਹੋ ਕੇ। ਉਹ ਉਦੋਂ ਪਤਾ ਲੱਗਿਆ ਜਦੋਂ ਉੱਥੇ ਫਾਟਕ ਲੱਗਿਆ ਦੇਖਿਆ, ਉਹ ਕਾਰਡ ਬਣਾਏ ਜਾਣ ਦੇ ਬਾਵਜੂਦ।
ਦਰਅਸਲ ਜੀ ਉਹਦੇ ਵਿੱਚ ਕਿਸੇ ਨੇ ਸ਼ਾਇਦ ਧਿਆਨ ਨਾਲ, ਫਿਰ ਉਹੀ ਗੱਲ ਹੈ ਨਾ ਵੀ ਆਪਾਂ ਇਸ਼ਤਿਹਾਰ ਇਸ ਤਰੀਕੇ ਪ੍ਰੋਜੈਕਟ ਕੀਤਾ ਕਿ ਉਹਦੇ ਵਿੱਚ ਇਹ ਨਹੀਂ ਲੋਕਾਂ ਨੂੰ ਸਮਝ ਆ ਰਹੀ ਕਿ ਸਾਰੇ ਦਾ ਸਾਰਾ ਇੱਕ ਲਈ ਨਹੀਂ ਹੈ, ਯਾਨੀ ਤੁਹਾਡੇ ਗੋਡੇ ਲਈ ਉਹ ਵੱਖਰਾ ਅਮਾਊਂਟ ਹੈ, ਤੁਹਾਡੇ ਦਿਲ ਲਈ ਇੱਕ ਵੱਖਰਾ ਅਮਾਊਂਟ ਹੈ ਫਿਕਸਡ ਜਿਹੜਾ ਇੰਨਾ, ਕੋਈ ਇਲਾਜ ਪੰਦਰਾਂ ਸੌ ਦਾ ਤਾਂ ਕੋਈ ਤੀਹ ਹਜ਼ਾਰ ਦਾ, ਉਹਨੇ ਦੇ ਵਿੱਚ ਹੀ ਤੁਹਾਨੂੰ ਉਹ ਵੀ ਬਹੁਤ ਸਾਰੀਆਂ ਉਹਦੇ 'ਚ ਸ਼ਰਤਾਂ ਨੇ।
ਹੂੰ ਸ਼ਰਤਾਂ ਨੇ,
ਮਤਲਬ ਜੇ ਤੁਸੀਂ ਪੜ੍ਹੋ ਤੁਸੀਂ ਆਪ ਹੀ ਹੱਸ ਪੈਂਦੇ ਹੋ ਵੀ ਇਹ ਜਦੋਂ ਟੋਟਲ ਅਮਾਊਂਟ ਤੱਕ ਤੁਸੀਂ ਉਹ ਕਿਸੇ ਵੀ ਇੱਕ ਲਈ ਸਾਰੇ ਦਾ ਸਾਰਾ ਅਮਾਊਂਟ ਨਹੀਂ ਹੈ, ਬਹੁਤ ਥੋੜ੍ਹਾ ਅਮਾਊਂਟ ਜੇ ਜਿਹੜਾ ਇੱਕ ਲਈ, ਉਹ ਵੀ ਜੇ ਉਹ ਸ਼ਰਤਾਂ ਪੂਰੀਆਂ ਕਰਦੇ ਹੋ, ਵਰਨਾ ਉਹਦੇ ਚੋਂ ਵੀ ਨਹੀਂ ਮਿਲਣਾ।
ਹੂੰ ਹੂੰ
ਇਸੇ ਲਈ ਮੈਂ ਇਹ ਨਹੀਂ ਕਹਿ ਰਹੀ ਕਿ ਇਹੋ ਜਿਹੀ ਕੋਈ ਮੂਵਮੈਂਟ ਸ਼ੁਰੂ ਹੋਈ ਹੈ, ਬਹੁਤ ਅੱਛੀ ਗੱਲ ਹੈ ਜੇ ਉਹਨਾਂ ਵੀ ਦੇ ਰਹੇ ਨੇ, ਪਰ ਪ੍ਰੋਬਲਮ ਇਹ ਹੈ ਜਦੋਂ ਪਹਿਲਾਂ ਕਈ ਹੋਸਪਿਟਲਸ ਵਾਲੇ ਡਾਕਟਰਸ ਜੋ ਹੁਣ ਓਪਨਲੀ ਸਿੱਧਾ ਆ ਗਏ, ਫਿਰ ਉਹਨਾਂ ਨੂੰ ਡਰਾ ਧਮਕਾ ਦਿੱਤਾ ਗਿਆ, ਚੁੱਪ ਵੀ ਹੋ ਗਏ, ਪਰ ਉਹ ਇਸ ਚੋਂ ਨਿਕਲ ਚੁੱਕੇ ਨੇ ਕਿਉਂਕਿ ਉਹਨਾਂ ਦੇ ਪਿਛਲੀ ਵੀ ਕਈ ਕਈ ਸਾਲਾਂ ਦੀ, ਉਹ ਕਿਸੇ ਦੇ ਦੋ ਦੀ, ਕਿਸੇ ਦੀ ਡੇਢ ਦੀ, ਕਿਸੇ ਦੇ ਤਿੰਨ ਦੀ, ਉਹਨਾਂ ਦੀਆਂ ਪਿਛਲੇ ਜਿਹੜੀ ਪੇਮੈਂਟਸ ਹੋਈਆਂ ਹੀ ਨਹੀਂ।
ਹੂੰ ਹੂੰ
ਸੋ ਇਸ ਕਾਰਨ ਉਹ ਇੱਥੋਂ ਪਰਾਂ ਹੀ ਹੋ ਗਏ ਕਿ ਅਸੀਂ ਦੇਣਾ ਹੀ ਨਹੀਂ, ਇਹ ਟਰੀਟਮੈਂਟ ਹੀ ਨਹੀਂ ਦੇਣਾ।
ਹੋਈਆਂ ਨੇ।
ਇਹੋ ਜਿਹੇ ਸਨ ਬਿਲਕੁਲ ਓਪਨਲੀ ਆਏ, ਉਹਨਾਂ ਦੀਆਂ ਵੀਡੀਓਜ਼ ਵੀ ਪਬਲਿਸ਼ ਹੋਈਆਂ, ਫਿਰ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਦਿੱਤਾ ਗਿਆ, ਉਹਨਾਂ ਨੇ ਉਹ ਕਰ ਲਈਆਂ।
ਦਬਕਾ।
ਪਰ ਇਹ ਚੀਜ਼ਾਂ 'ਚ ਹੁਣ ਵੀ ਜਦੋਂ ਅਸੀਂ ਡਾਕਟਰ ਸਾਰੇ ਰਲਦੇ ਹਾਂ, ਇਕੱਠੇ ਖੜ੍ਹੇ ਹੁੰਦੇ ਹਾਂ, ਸਾਡੀਆਂ ਮੀਟਿੰਗਸ ਹੁੰਦੀਆਂ ਨੇ, ਕਾਨਫਰੰਸਿਸ 'ਚ, ਤਾਂ ਕੋਈ ਬਹੁਤਾ ਪੋਜ਼ੀਟਿਵ ਐਟੀਟਿਊਡ ਨਾਲ ਨਹੀਂ ਆ ਰਹੇ ਉਹ ਲੋਕ। ਪਹਿਲਾਂ ਹੀ ਡਾਕਟਰ ਕਹਿੰਦੇ ਵੀ ਧੰਨਵਾਦ, ਅਸੀਂ ਤਾਂ ਇਹ ਕਰਨਾ ਹੀ ਨਹੀਂ, ਜਿੰਨਾ ਕੁ ਸਾਡੇ ਦੋ ਵੇਲੇ ਦੀ ਰੋਟੀ ਦਾ ਗੁਜ਼ਾਰਾ ਉਹ ਕਰ ਲਾਂਗੇ, ਇਸ ਸਕੀਮ 'ਚ ਅਸੀਂ ਜੁੜਨਾ ਨਹੀਂ। ਸੋ ਇੱਦਾਂ ਦੀਆਂ ਇਹ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ ਅਤੇ ਜਿਹੜੇ ਫਿਰ ਜੁੜਦੇ ਨੇ ਉਹਦੇ ਵਿੱਚ ਫਿਰ ਕਿਸ ਤਰੀਕੇ ਦੀਆਂ ਗਲਤ ਚੀਜ਼ਾਂ ਵੀ ਸਾਡੇ ਸਾਹਮਣੇ ਆ ਜਾਂਦੀਆਂ ਨੇ ਕਿ ਕਿਵੇਂ ਗਲਤ ਵੀ ਉਹ ਪੈਸੇ ਬਣਾ ਲੈਂਦੇ ਨੇ।
ਹੂੰ ਹੂੰ
ਹੋ ਰਿਹਾ ਜੋ ਦਿਸਦਾ ਪਿਆ ਚੀਜ਼, ਉਸ 'ਚ ਕੋਈ ਲੁਕਾਅ ਹੈ ਨਹੀਂ, ਪਰ ਇਹ ਚੀਜ਼ਾਂ ਚੱਲ ਰਹੀਆਂ ਨੇ।
ਹੂੰ ਜਦੋਂ ਤੇ ਆਮ ਜਨਤਾ ਨੂੰ ਸਿਹਤ ਦੀ ਸਹੂਲਤ ਦੇਣੀ ਹੈ ਤਾਂ ਉੱਥੇ ਕਈ ਤਰ੍ਹਾਂ ਦੀਆਂ ਕਮੀਆਂ ਕਈ ਕਈ ਸਾਲ ਠੀਕ ਹੀ ਨਹੀਂ ਹੁੰਦੀਆਂ, ਲੋਕੀ ਮਰੀ ਮਰੀ ਜਾਂਦੇ ਆ ਰੋਜ਼। ਪਰ ਜਦੋਂ ਗੱਲ ਆਉਂਦੀ ਹੈ ਸਿਆਸਤਦਾਨਾਂ ਦੀ, ਚੁਣੇ ਹੋਏ ਨੁਮਾਇੰਦਿਆਂ ਦੀ, ਪਹਿਲੀਆਂ ਸਰਕਾਰਾਂ 'ਚ ਵੀ ਤੇ ਹੁਣ ਵੀ, ਉਹਨਾਂ ਦੇ ਤੇ ਐਮ ਐਲ ਏ ਦਾ ਵੀ ਕੋਟਾ ਫਿਕਸ ਹੈ, ਮੰਤਰੀਆਂ ਦਾ ਕੋਟਾ ਫਿਕਸ ਹੈ, ਮੁੱਖ ਮੰਤਰੀ ਦਾ ਕੋਟਾ ਫਿਕਸ ਹੈ। ਜੇ ਪਰਿਵਾਰ 'ਚ ਖੁਦਾ ਨਾ ਖਾਸਤਾ ਕਿਸੇ ਨੂੰ ਵੀ ਦਿੱਕਤ ਆ ਗਈ, ਪਰਿਵਾਰ ਦੇ ਕਿਸੇ ਜੀਅ ਨੂੰ, ਉਹ ਤਾਂ ਵਿਦੇਸ਼ 'ਚ ਵੀ ਫ੍ਰੀ ਇਲਾਜ ਕਰਾ ਲੂਗਾ। ਇਹ ਤਾਂ ਸਾਡਾ ਸਪੈਸ਼ਲ ਰੂਲ ਬਣਿਆ।
ਸੰਦੀਪ ਜੀ, ਅਸਲ ਸਿਹਤ ਕ੍ਰਾਂਤੀ ਉਦੋਂ ਹੋਏਗੀ ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਸਤਿਕਾਰਤ ਜਾਂ ਉਹਨਾਂ ਦੇ ਟੱਬਰ ਦੇ ਲੋਕ ਜਾਂ ਉਹਨਾਂ ਦੇ ਆਪਣੇ ਐਮ ਐਲ ਏਜ਼ ਉਹ ਆਪਣਾ ਇਲਾਜ ਇਹਨਾਂ ਹੀ ਹਸਪਤਾਲਾਂ ਵਿੱਚ ਕਰਾ ਲੈਣਗੇ।
ਹੂੰ
ਜਦੋਂ ਸਾਡੇ ਸਤਿਕਾਰਤ ਸਿਹਤ ਮੰਤਰੀ ਸਾਹਿਬ ਆਪ ਹੀ ਆਪਣੇ ਹੀ ਸ਼ਰੀਕੇ ਹਯਾਤ ਦਾ ਕਰਵਾਉਣ ਜਾ ਕੇ ਫੋਰਟਿਸ ਦੇ ਵਿੱਚ, ਦਾ ਮਤਲਬ ਇੱਕ ਗੱਲ ਤਾਂ ਸਪਸ਼ਟ ਹੈ ਵੀ ਪੰਜਾਬ ਦਾ ਇੱਕ ਵੀ ਹੱਡੀਆਂ ਦਾ ਡਾਕਟਰ ਉਸ ਪੱਧਰ ਦਾ ਹੈ ਹੀ ਨਹੀਂ, ਕੋਈ ਹਸਪਤਾਲ ਜਾਂ ਕੋਈ ਡਾਕਟਰ ਉਸ ਪੱਧਰ ਦਾ ਹੈ ਹੀ ਨਹੀਂ ਕਿ ਜਿਹੜਾ ਇਹ ਅਸੀਂ ਗੋਡੇ ਬਦਲਵਾ ਸਕੇ।
ਹੂੰ
ਤਾਂ ਇਹਦਾ ਮਤਲਬ ਹੈ ਤੁਸੀਂ ਮੈਂ ਜਿਨ੍ਹਾਂ ਲਈ ਇਹ ਸਪਸ਼ਟ ਸੁਨੇਹਾ ਹੈ ਕਿ ਭਾਈ ਤੁਸੀਂ ਉਸ ਪਾਸੇ ਜਿੱਥੇ ਜਾ ਰਹੇ ਹੋ ਸਹੀ ਨਹੀਂ ਹੈ, ਤਾਂ ਕਿੱਥੇ ਜਾਣਾ ਚਾਹੋਗੇ?
ਹੂੰ ਹੂੰ ਹੂੰ
ਤੁਹਾਡੇ ਅੱਗੇ ਪ੍ਰੋਜੈਕਟ ਕੀ ਕੀਤਾ ਜਾਂਦਾ ਕਿ ਜਿਹੜੇ ਇਹ ਸਾਰਿਆਂ ਨੂੰ ਪੰਜਾਬ ਤੋਂ ਬਾਹਰ ਨਿਕਲਣਾ ਪੈਂਦਾ ਅਤੇ ਜਾਂ ਫਿਰ ਉਹ ਵਤਨੋਂ ਪਾਰ ਜਾਣਾ ਪੈਂਦਾ ਕਿ ਅਸੀਂ ਇੱਥੇ ਕਰਾਉਣਾ ਹੀ ਨਹੀਂ ਇਲਾਜ, ਤਾਂ ਉਹਨਾਂ ਨੂੰ ਤਾਂ ਅੰਦਰ ਖਾਤੇ ਸਭ ਕੁਛ ਜਾਣਦੇ ਹੋਣਗੇ ਵੀ ਆਹ ਕੀ ਐਕਚੁਅਲ ਸਿਚੁਏਸ਼ਨ ਪਤਾ ਹੁੰਦਾ ਹੋਏਗਾ, ਤਾਂ ਹੀ ਉੱਥੇ ਜਾ ਰਹੇ ਨੇ।
ਹੂੰ ਹੂੰ ਜੀ, ਤਾਂ ਹੀ ਭਰੋਸਾ ਨਹੀਂ ਪੰਜਾਬ ਦੇ ਕਿਸੇ ਹਸਪਤਾਲ।
ਜਾਂ ਮੈਨੂੰ ਤੁਸੀਂ ਗਿਣ ਦਿਓ ਵੀ ਆਹ ਆਹ ਸਾਡੇ ਜਿੰਨੇ ਐਮ ਐਲ ਏਜ਼ ਵਿੱਚੋਂ ਕਿੰਨੇ ਜਣਿਆਂ ਨੇ ਆਪਣਾ ਜਾਂ ਆਪਣੇ ਟੱਬਰ ਦਾ ਜਾਂ ਰਿਸ਼ਤੇਦਾਰੀ ਦਾ ਇਲਾਜ ਆਪਰੇਸ਼ਨ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਕਰਾਇਆ ਹੋਏ। ਜੇ ਨਹੀਂ ਕਰਾਇਆ ਇੱਕ ਨੇ ਵੀ, ਤਾਂ ਫਿਰ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਫਿਰ ਤਾਂ ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਹੂੰ ਹੂੰ ਹੂੰ
ਜਾਂ ਫਿਰ ਇਹਨਾਂ ਵਿੱਚੋਂ ਹੀ ਜਦੋਂ ਜੇ ਆਪਾਂ ਇੰਨੀ ਜ਼ਿਆਦਾ ਸਿੱਖਿਆ ਕ੍ਰਾਂਤੀ ਕਰਾ ਲਈਏ, ਤਾਂ ਮੈਂ ਸਰਕਾਰੀ ਸਕੂਲ ਵਿੱਚ ਪੜ੍ਹੀ ਹੋਈ ਹਾਂ, ਮੈਂ ਪੜ੍ਹੀ ਹੋਈ ਹਾਂ ਆਪਣੇ ਵੇਲੇ, ਤਾਂ ਮੈਨੂੰ ਦੱਸ ਦਿਓ ਇਹਨਾਂ ਸਾਰਿਆਂ ਵਿੱਚੋਂ ਕਿਸ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ?
ਹੂੰ ਜੀ ਜੀ
ਅਤੇ ਜੇ ਨਹੀਂ ਪੜ੍ਹ ਰਹੇ ਤਾਂ ਫਿਰ ਕਿਸ ਕਿਸਮ ਦੀ ਕ੍ਰਾਂਤੀ ਅਸੀਂ ਲਿਆ ਰਹੇ ਹਾਂ ਕਿ ਅਸੀਂ ਆਪਣੇ ਬੱਚੇ ਉੱਥੇ ਪੜ੍ਹਾਉਣਾ ਨਹੀਂ ਚਾਹੁੰਦੇ ਅਤੇ ਬਾਕੀਆਂ ਨੂੰ ਕਹਿ ਰਹੇ ਹਾਂ ਤੁਸੀਂ ਉੱਥੇ ਹੀ ਪੜ੍ਹਾਓ।
ਹੂੰ ਹੂੰ
ਇਹ ਕ੍ਰਾਂਤੀ ਤਾਂ ਨਹੀਂ ਹੋਈ ਨਾ ਫਿਰ। ਇਹਨੂੰ ਜੋ ਵੀ ਮਰਜ਼ੀ ਬਾਕੀ ਕਹਿਣਾ ਚਾਹੋ ਤੁਸੀਂ ਕਹਿ ਸਕਦੇ ਹੋ, ਪਰ ਇਹ ਤਾਂ ਫਿਰ ਯਾਨੀ ਵਿਖਾਵਾ ਹੀ ਹੋ ਕੇ ਕਹਿ ਸਕਦੇ ਹਾਂ, ਵਿਖਾਵਾ ਹੀ ਰਹਿ ਗਿਆ ਕਿ ਤੁਸੀਂ ਆਪ ਉੱਥੇ ਜਾਣਾ ਨਹੀਂ ਚਾਹੁੰਦੇ ਤਾਂ ਫਿਰ ਤਾਂ ਇਹ ਠੀਕ ਨਹੀਂ ਹੈ।
ਹੂੰ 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 ਜਿਵੇਂ ਤੁਸੀਂ ਇਹ ਦੱਸਿਆ, ਸੱਚਾਈ ਹੋਰ ਲੋਕਾਂ ਨੇ ਵੀ ਬਿਆਨ ਕੀਤੀ, ਕਈ ਵੀਡੀਓ ਵੀ ਸਾਹਮਣੇ ਆਏ, ਕਈ ਲੋਕਾਂ ਨੇ ਕੁਰਲਾ ਕੇ ਕਿਹਾ ਸਾਡੀ ਸੁਣੀ ਨਹੀਂ ਜਾ ਰਹੀ, ਇੱਥੇ ਸਾਡਾ ਇਲਾਜ ਨਹੀਂ ਹੁੰਦਾ। ਉੱਥੇ ਸਰਕਾਰ ਕਹਿੰਦੀ ਹੈ, ਸਰਕਾਰ ਦੇ ਲੋਕਾਂ ਵੱਲੋਂ ਨਾਲ ਦੇ ਨਾਲ ਪ੍ਰੈਸ ਨੋਟ ਬਿਆਨ ਆ ਜਾਂਦੇ ਨੇ ਕਿ ਵਿਰੋਧੀ ਬਦਨਾਮ ਕਰੀ ਜਾਂਦੇ ਆ, ਸਾਡੀ ਤਰੱਕੀ ਨੂੰ ਬਰਦਾਸ਼ਤ ਨਹੀਂ ਕਰਦੇ। ਉਹ ਫਿਰ ਆਮ ਲੋਕਾਂ ਨੂੰ ਵੀ ਜਿਹੜਾ ਸਵਾਲ ਚੁੱਕਦਾ ਉਹਨਾਂ ਨੂੰ ਵੀ ਵਿਰੋਧੀਆਂ 'ਚ ਰੱਖ ਲੈਂਦੇ ਆ ਕਿ ਇਹ ਤਾਂ ਸਾਡੇ ਹੈ ਹੀ ਵਿਰੋਧੀ।
ਬਿਲਕੁਲ ਜੀ, ਮੈਂ ਤਾਂ ਅੱਜ ਵੀ ਮੰਨ ਰਹੀ ਹਾਂ ਕਿ ਤੁਸੀਂ ਮੈਂ ਅੱਜ ਗੱਲ ਹੀ ਕਰ ਲਈ, ਅਸੀਂ ਤਾਂ ਹੋਵਾਂਗੇ ਹੀ ਵਿਰੋਧੀ, ਸਾਨੂੰ ਤਾਂ ਕਹਿਣਗੇ ਹੀ ਪੰਜਾਬ ਵਿਰੋਧੀ ਵੀ ਇਹਨਾਂ ਨੇ ਕਿਉਂਕਿ ਸੱਚ ਦੱਸ ਦਿੱਤਾ, ਸੱਚ ਨੂੰ ਤਾਂ ਫਾਂਸੀ ਮਿਲਦੀ ਹੋਈ ਹੈ।
ਹੂੰ ਹੂੰ
ਪਰ ਗੱਲ ਇਹ ਹੈ ਕਿ ਜੇ ਤੁਸੀਂ ਡਟੇ ਹੋਏ ਹੋ ਸੱਚ ਦੇ ਨਾਲ, ਅਜੇ ਵੀ ਟਿਕੇ ਹੋਏ ਹੋ, ਤਾਂ ਫਿਰ ਮੇਰੇ ਵਰਗੇ ਹੋਰ ਵੀ ਬਥੇਰੇ ਖੜੇ ਨੇ ਜਿਹੜੇ ਸੱਚ ਦੇ ਨਾਲ ਜੁੜੇ ਹੋਏ ਨੇ ਅਜੇ ਵੀ।
ਹੂੰ
ਵੀ ਤੁਸੀਂ ਜੋ ਵੀ ਕਰ ਰਹੇ ਹੋ ਅੱਛੀ ਗੱਲ ਹੈ, ਪਰ ਜਦੋਂ ਫਾਇਦਾ ਸਾਡੇ ਹੀ ਆਪਣਿਆਂ ਨੂੰ ਹੁੰਦਾ ਹੋਏਗਾ, ਪੰਜਾਬੀਆਂ ਨੂੰ ਹੀ, ਤਾਂ ਸਾਨੂੰ ਵੀ ਖੁਸ਼ੀ ਹੋਏਗੀ ਕਿਉਂਕਿ ਅਸੀਂ ਪੰਜਾਬ ਲਈ ਖੜੇ ਹਾਂ।
ਹੂੰ ਹੂੰ
ਤੁਸੀਂ ਵੀ ਪੰਜਾਬ ਲਈ ਪੀੜ ਰੱਖਦੇ ਹੋ ਤਾਂ ਇੱਥੇ ਖੜੇ ਹੋ, ਤਾਂ ਮੈਨੂੰ ਲੱਗਦਾ ਮੈਂ ਵੀ ਪੰਜਾਬ ਲਈ ਉਹੀ ਪੀੜ ਹੀ ਰੱਖਦੀ ਹਾਂ ਕਿ ਮੇਰੇ ਪੰਜਾਬ ਦੇ ਵਿੱਚ ਜੇ ਜੇ ਹਰਿਆਣੇ 'ਚ ਖੁੱਲ੍ਹ ਸਕਦੇ ਨੇ ਇੰਨੇ ਮੈਡੀਕਲ ਕਾਲਜ, ਤਾਂ ਮੇਰੇ ਪੰਜਾਬ ਵਿੱਚ ਵੀ ਹੋਣੇ ਚਾਹੀਦੇ ਨੇ।
ਹੂੰ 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 ਘੱਟੋ ਘੱਟ ਸੋਲਾਂ ਮੈਡੀਕਲ ਕਾਲਜ ਤਾਂ ਬਣਨੇ ਹੀ ਚਾਹੀਦੇ ਜਿਹੜੇ ਕਹਿ ਕੇ।
ਸੋ ਮੇਰਾ ਖਿਆਲ ਹੈ ਜਿਹੜੇ ਆਪਾਂ ਸਿਹਤ ਕ੍ਰਾਂਤੀ ਵਿੱਚ ਜਿਨ੍ਹਾਂ ਨੂੰ ਇਸ ਵੇਲੇ ਕਿਹਾ ਵੀ ਤੁਸੀਂ ਵਿਰੋਧੀ ਸਿਰਫ ਬੋਲਦੇ ਨੇ, ਤਾਂ ਪਿੰਡ ਵਾਲੇ ਹੀ ਦੱਸ ਦੇਣਗੇ ਉਹਨਾਂ ਦੇ ਪਿੰਡਾਂ ਵਿੱਚ ਕਿੰਨੇ ਕੁ ਮੈਡੀਕਲ ਕਾਲਜ ਖੁੱਲ੍ਹ ਚੁੱਕੇ ਨੇ, ਕਿੰਨੇ ਕੁ ਨੇੜੇ ਆਏ ਨੇ, ਕਿਸ ਕਿੰਨਾ ਕੁ ਉਹਨਾਂ ਨੂੰ ਸਿਹਤ ਸਹੂਲਤਾਂ ਉਹਨਾਂ ਦੇ ਦਰ 'ਤੇ ਪਹੁੰਚੀਆਂ ਨੇ।
ਹੂੰ ਹੂੰ
ਕਿਉਂਕਿ ਸਾਡੇ ਕੋਲ ਸ਼ਾਰਟੇਜ ਜੋ ਕਿ ਕਲੀਅਰ ਕੱਟ ਆ ਚੁੱਕੀ ਹੈ ਵੀ ਸਾਡੇ ਸ਼ਾਰਟੇਜ ਹੈ, ਇੱਥੋਂ ਦੇ ਪੜ੍ਹ ਕੇ ਕਿਉਂ ਪੜ੍ਹ ਕੇ ਇੱਥੋਂ ਦੇ ਹੀ ਸਾਡੇ ਹੀ ਬੱਚੇ ਕਿਉਂ ਬਾਹਰ ਜਾ ਕੇ ਉਹਨਾਂ ਨੂੰ ਲੋੜ ਪੈਂਦੀ ਹੈ ਕਿ ਉਹਨਾਂ ਥਾਵਾਂ 'ਤੇ ਜਾਵਾਂਗੇ, ਅਸੀਂ ਇੱਥੇ ਕੰਮ ਨਹੀਂ ਕਰਨਾ।
ਹੂੰ
ਕੁਛ ਨਾ ਕੁਛ ਤਾਂ ਦਿੱਕਤ ਹੈ ਨਾ ਜਿਹੜਾ ਉਹਨਾਂ ਨੂੰ ਬਾਹਰ ਭੱਜਣ ਦੀ ਲੋੜ ਪੈ ਰਹੀ ਹੈ, ਜਾਂ ਤਨਖਾਹਾਂ ਘੱਟ ਹੋਣਗੀਆਂ ਜਾਂ ਇੰਟਰਫੀਰੈਂਸ ਬਿਲਕੁਲ ਸਿਖਰ ਦੀ ਹੋਏਗੀ ਕਿ ਬੋਲਦੇ ਸਾਰ ਉਹਨਾਂ ਨੂੰ ਦੱਬ ਦਿੱਤਾ ਜਾਂਦਾ, ਤਨਖਾਹਾਂ ਰੋਕ ਲਓ, ਪ੍ਰਮੋਸ਼ਨਾਂ ਰੋਕ ਲਓ।
ਹੂੰ ਹੂੰ
ਇਹ ਤਾਂ ਨਾਰਮਲ ਜਿਹਾ ਰੂਟੀਨ ਬਣ ਚੁੱਕਾ ਹੈ ਵੀ ਸਿਰਫ ਹੀ ਦਬਾ ਕੇ ਫਿਰ ਤਾਂ ਰਾਜ ਹਿਟਲਰ ਹੀ ਹੋ ਗਿਆ।
ਤੁਸੀਂ ਇਸ ਅਹਿਮ ਵਿਸ਼ੇ ਉੱਤੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ। ਉਮੀਦ ਕਰਦੇ ਹਾਂ ਕਿ ਜਿਹੜੀਆਂ ਆਪਾਂ ਇਹ ਗੱਲਾਂ ਕੀਤੀਆਂ ਜਾਂ ਤੁਸੀਂ ਸੋਲਿਊਸ਼ਨ ਦੇ ਵਾਲੇ ਪਾਸੇ ਵੀ ਕੋਈ ਨੁਕਤੇ ਸਾਂਝੇ ਕੀਤੇ ਆ, ਜਿਨ੍ਹਾਂ ਨੇ ਇਸ ਤੇ ਕੰਮ ਕਰਨਾ ਹੈ, ਸਰਕਾਰਾਂ ਪ੍ਰਸ਼ਾਸਨ ਇਸ ਤੇ ਧਿਆਨ ਜ਼ਰੂਰ ਦੇਣਗੇ, ਇਹੀ ਉਮੀਦ ਕਰ ਸਕਦੇ।
ਬਿਲਕੁਲ ਜੀ, ਮੈਂ ਇਹੀ ਅੱਜ ਵੀ ਸੁਨੇਹਾ ਦੇ ਰਹੀ ਹਾਂ ਕਿ ਸਾਡੇ ਬਹੁਤ ਸਤਿਕਾਰਤ ਜੇ ਸਾਡੇ ਮੁੱਖ ਮੰਤਰੀ ਸਾਹਿਬ ਮਾੜਾ ਜਿਹਾ ਇਸ ਪਾਸੇ ਧਿਆਨ ਦੇ ਦੇਣ ਵੀ ਕ੍ਰਾਂਤੀ ਸੱਚਮੁੱਚ ਸਿਹਤ ਦੀ ਹੋ ਸਕਦੀ ਹੈ ਜੇ ਅਸੀਂ ਪ੍ਰੀਵੈਂਟਿਵ ਦੇਖ ਸਕੀਏ, ਵੀ ਸਾਨੂੰ ਜੋ ਜ਼ਹਿਰ ਪਰੋਸਿਆ ਜਾ ਰਿਹਾ ਖਾਣਿਆਂ ਦੇ ਵਿੱਚ, ਕਿਤੇ ਇੰਨਾ ਕੁ ਵੀ ਸਿਰਫ ਇਹਦੇ 'ਚ ਦੋ ਫੀਸਦ ਵੀ ਜੇ ਉਹ ਰੋਕ ਲਾ ਸਕਦੇ ਹੋਏ ਤਾਂ ਪੰਜਾਬ ਦੀ ਸਿਹਤ ਸੁਧਰ ਸਕਦੀ ਹੈ।
ਹੂੰ ਹੂੰ
ਮੈਂ ਸਭ ਤੋਂ ਪਹਿਲਾਂ ਹੋਊਂਗੀ ਤੁਹਾਡੇ ਦੇ ਨਾਲ ਹੀ ਬੈਠ ਕੇ ਕਹਿਣ ਵਾਲੀ ਵਾਕਈ ਇਹ ਕ੍ਰਾਂਤੀ ਜੇ, ਕਿਉਂਕਿ ਅੱਜ ਅਸੀਂ ਪ੍ਰੀਵੈਂਟਿਵ ਸਟੈਪਸ ਚੁੱਕਣੇ ਸ਼ੁਰੂ ਕੀਤੇ।
ਹੂੰ ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।